ਕੀ ਆ ਤੇ ਕਿਹਦੇ ਨੇ ਚਲ ਜੋਂਦਰ ਜੋਂਦਰ ਮੇडम ਜੀ ਆ ਰਹੀ ਹੈ ਕੋਈ ਨਹੀਂ ਕੋਈ ਨਹੀਂ ਕਰਨਾ ਕੋਈ ਨਾ ਸਮਝਾਈ ਕਰ ਕੋਈ ਨਹੀਂ ਹਾਂ ਇਹ ਦਸਮਤਾਲ ਘੜੀ ਦਾ ਕੰਮ ਕਰਦੇ ਆਹ ਲਿਆਣੀ ਲੱਗਿਆ ਆ ਪਹਿਲਾਂ ਕਿਨੇ ਇਧਰ ਪੰਜ ਦੇ ਦੇ ਜਾ ਜੀ ਦੇ ਵਿੱਚ ਕੌਸਰ ਸਿਰ ਜਿਆਦਾ ਪ੍ਰੋਗਰਾਮ ਹੋਏ ਬੱਚੋ ਬੜੀਆ ਜੀ ਹਾਂ ਜੀ ਬਹੁਤ ਧੀਰੇ ਥਾਪੀ ਕਰਦੀ ਹੈ ਫਿਰ ਅਸੀਂ نیچے ਜਾਏਗੇ ਐਸੇ ਇਧਰ ਹਾਂ ਐਸੇ ਪਕੜੋ ਵੈਰੀ ਗੁੱਡ ਚਲ ਆਜੋ ਬੱਚੋ ਅੱਜ ਪੰਜਾਬ ਪੁਲਿਸ ਵੱਲੋਂ ਆਲ ਪੰਜਾਬ ਵਿੱਚ ਐਂਡ ਯਹਾਂ ਪੇ ਫਿਰੋਜ਼ਪੁਰ ਪੁਲਿਸ ਦੇ ਦੁਆਰਾ ਵੀ ਆਪਰੇਸ਼ਨ ਈਗਲ 5 ਲਾਂਚ ਕੀਤਾ ਗਿਆ ਹੈ ਆ ਸਾਡੇ ਜ਼ਿਲ੍ਹੇ ਦੇ ਵਿੱਚ ਹੁਣ 40 ਡਰਗ ਸਪots ਨੇ ਸਾਡਾ ਏਮ ਇਹ ਹੈ ਕਿ ਇਨ ਵਿੱਚੋਂ ਜੋ ਮੋਸਟ ਨੋਟੋਰੀਅਸ ਹੈਗੇ ਜਾਂ ਜਹਾਂ ਪੇ ਸਾਡੇ ਰੀਸੈਂਟਲੀ ਬਹੁਤ ਸਾਰੇ ਕੇਸਸ ਹੋਏ ਨੇ ਇੱਦਾਂ ਦੇ 14 ਹੌਟਸਪots ਅਸੀਂ ਚੁਣੇ ਨੇ ਉੱਥੇ ਪੁਲਿਸ ਫੋਰਸ ਸਵੇਰੇ ਸੇ ਲੱਗੀ ਹੋਈ ਹੈ ਉੱਥੇ ਚੈਕਿੰਗ ਚੱਲ ਰਹੀ ਹੈ ਜਿਹੜੇ ਵੀ ਮਾਰੇ ਅਨਸਰਾ ਹੈਗੇ ਜਾਂ ਜਿਹੜੇ ਵੀ ਇੱਦਾਂ ਦੇ ਕਰ ਰਏ ਹੈਗੇ ਜਹਾਂ ਪੇ ਪੁਰਾਣੇ ਕੁਛ ਕੇਸਸ ਨੇ ਜਾਂ ਇੱਦਾਂ ਦੇ ਬੰਦੇ ਰਹਿੰਦੇ ਨੇ ਉਹਨਾਂ ਦੇ ਵੀ ਅਸੀਂ ਚੈਕਿੰਗ ਕਰ ਰਹੇ ਨੇ ਤੇ ਸਾਡੇ ਨਾਲ ਸਾਡੇ ਡਿਪਟੀ ਐਸਪੀ ਐਸਪੀ ਇਨ ਫੈਕਟ ਕਯੂਆਰਟੀ ਟੀਮ ਐਸ ਟੀਮ ਇਹ ਸਾਰੀ ਮੌਜੂਦ ਹੈ ਅਸੀਂ ਦੇ ਵਿੱਚ ਖੜੇ ਹੈ ਇੱਥੇ ਵੀ ਜੋ ਸਾਡਾ ਕਾਫੀ ਨੋਟੋਰੀਅਸ ਡਰਗਸ ਥੋਟ ਹੈ ਉੱਥੇ ਹੁਣ ਅਸੀਂ ਚੈਕਿੰਗ ਸ਼ੁਰੂ ਕਰਨੀ ਜਾ ਰਹੇ ਨੇ ਮੈਡਮ ਕੋਈ ਡਰਗ ਪੁਸ਼ਪ ਹੈ ਵੀ ਜਿਹੜੇ ਸਪੈਸਿਫਿਕ ਆਬਸolutely ਜੀ ਦੇਖਿਏ ਜਿਹੜੇ ਡਰਗ ਹੌਟ ਸਪੌਟਸ ਹੁੰਦੇ ਹੈ ਉਹ ਸਾਇੰਟੀਫਿਕਲੀ ਚੂਸ ਕੀਤੇ ਜਾਂਦੇ ਨੇ ਜਿਹੜੀ ਸਾਡੀ 5 ਸਾਲ ਦੀ 10 ਸਾਲ ਦਾ ਡੇਟਾ ਹੁੰਦੀ ਹੈ ਜਹਾਂ ਕਿ ਬੰਦੇ ਹੁੰਦੇ ਹਨ ਜਿਹੜੇ ਐਦਾ ਦੀ ਸੇਲਿੰਗ ਕਰ ਰਹੇ ਹੁੰਦੇ ਆ ਜਾਂ ਜੋ ਸਾਡੇ ਪੁਰਾਣੇ ਅਕਿਊਜ਼ਡ ਹੁੰਦੇ ਹਨ ਉਹਨਾਂ ਦੇ ਆਧਾਰ 'ਤੇ ਅਸੀਂ ਉਹ ਡਰੱਗ ਹੌਟਸਪੌਟਸ ਬਣਾਉਂਦੇ ਨੇ ਸਪੈਸ਼ਲੀ ਜੋ ਡੀਫੇਮਡ ਏਰੀਆ ਹੁੰਦੇ ਆ ਹੁਣੇ ਅਸੀਂ ਏਰੀਆ ਦੇ ਬਾਹਰ ਖੜੇ ਨੇ ਇਸ ਤੋਂ ਬਾਅਦ ਅਸੀਂ ਇੱਥੇ ਚੈਕਿੰਗ ਪੂਰੀ ਪ੍ਰੋਪਰਲੀ ਸ਼ੁਰੂ ਕਰਾਂਗੇ ਪੁਲਿਸ ਫੋਰਸ ਹੁਣ ਇਕੱਠਾ ਹੋ ਗਈ ਸਾਡੇ ਨਾਲ ਕਯੂਆਰਟੀ ਟੀਮੇ ਏਆਰਪੀ ਟੀਮੇ ਔਰ ਜੋ ਜ਼ਿਲੇ ਦੀ ਥਾਣੇ ਦੀ ਉਹ ਸਾਰੀ ਟੀਮੇ ਵੀ ਇੱਥੇ ਮੌਜੂਦ ਹੈ ਔਰ ਵਿਮਨ ਫੋਰਸ ਵੀ ਮੌਜੂਦ ਹੈ ਜੀ ਇਹ ਆਪਰੇਸ਼ਨ ਆਲ ਓਵਰ ਪੰਜਾਬ ਹੋ ਚੁੱਕੀ ਹੈ ਇਸ ਆਪਰੇਸ਼ਨ ਦੇ ਦੌਰਾਨ ਅਸੀਂ ਕੋਆਰਡੀਨੇਟ ਸਰਚ ਕਰਾਂਗੇ ਜਿਹੜੇ ਵੀ ਕੋਈ ਹੌਟਸਪੌਟ ਡਰੱਗਸ ਵਾਲੇ ਹੈਗੇ ਆ ਜਾਂ ਐਨਡੀਪੀਐਸ ਦਾ ਜਿੱਥੇ ਜ਼ਿਆਦਾ ਕੰਮ ਹੈ ਉੱਥੇ ਅਸੀਂ ਉਹਨਾਂ ਦੇ ਘਰਾਂ ਦੀ ਸਰਚ ਕਰਨ ਆਏ ਆ ਜਿਹੜੇ ਸਮੱਗਲਰਸ ਆ ਇਹਨਾਂ ਦੀ ਕੈਟਾਗਰੀ ਵਾਈਜ਼ ਲਿਸਟਾਂ ਵੀ ਬਣਾਈਆਂ A ਕੈਟਾਗਰੀ B ਤੇ C ਕੈਟਾਗਰੀ ਇਹ ਜਿਹੜਾ ਆਪਰੇਸ਼ਨ ਅੱਜ ਕੱਲੇ ਫਿਰੋਜ਼ਪੁਰ ਦੇ ਵਿੱਚ ਨਹੀਂ ਬਾਕੀ ਪੰਜਾਬ ਦੇ ਵੀ ਤੇ ਸਾਡੇ ਜਿਹੜੇ ਰੇਂਜ ਦੇ ਜ਼ਿਲ੍ਹੇ ਤਰਨਤਾਰਨ ਆ ਜਾਂ ਫਾਜ਼ਿਲਕਾ ਉੱਥੇ ਵੀ ਇਹ ਆਪਰੇਸ਼ਨ ਚੱਲ ਰਿਹਾ ਤੇ ਉਸ ਤੋਂ ਇਲਾਵਾ ਅਸੀਂ 15 ਅਗਸਤ ਦੇ ਸਬੰਧ ਦੇ ਵਿੱਚ ਪੂਰੀ ਫੋਰਸ ਨੂੰ ਅਲਰਟ ਕੀਤਾ ਹੋਇਆ ਹੈ ਤੇ ਐਸਐਸਪੀ ਸਾਡੇ ਤੋਂ ਫਿਰੋਜ਼ਪੁਰ ਵਾਲੇ ਇਹਨਾਂ ਨੇ ਬੱਸ ਸਟੈਂਡ ਰੇਲਵੇ ਸਟੇਸ਼ਨ ਤੇ ਹੋਰ ਜਿਹੜੀਆਂ ਰਸ਼ ਵਾਲੀਆਂ ਜਗ੍ਹਾ ਉੱਥੇ ਵੀ ਸਰਚ ਕਰ ਰਿਹਾ ਹੈ ਉੱਥੇ ਵੀ ਜਿਹੜਾ ਕੋਈ ਮਾਲਾ ਅੰਸਰ ਭਾਵੇਂ ਤੋਂ ਨਸ਼ਾ ਵੇਚਦਾ ਹੈ ਜਾਂ ਕੋਈ ਹੋਰ ਤਰ੍ਹਾਂ ਦਾ ਜ਼ੁਲਮ ਕਰਦਾ ਉਹਨਾਂ ਤੇ ਨੱਥ ਪਾ ਲਈਏ ਪੇਸ਼ਨ ਚਲਾਇਆ ਗਿਆ ਕਿੰਨੀ ਫੋਰਸ ਹੈ ਸਰ ਕਿੰਨੀ ਫੋਰਸ ਹੈ ਤੇ ਕਿਸ ਜਗ੍ਹਾ ਤੇ ਕਿੰਨੇ ਜਗ੍ਹਾ ਤੇ 14 ਥਾਣਿਆਂ ਦੇ ਵਿੱਚ ਜਿਹੜਾ ਅੱਜ ਸਾਡਾ ਇਹ ਆਪਰੇਸ਼ਨ ਚੱਲ ਰਿਹਾ ਹੈ ਤੇ ਸਾਰੇ ਐਸਐਚਓ ਜੀਓਜ਼ ਡੀਐਸਪੀਜ਼ ਇਹ ਤਕਰੀਬਨ 300 ਦੇ ਕਰੀਬ ਬੰਦਾ ਸਾਡਾ ਇਸ ਚ ਇਨਵੋਲਵ ਹੈਗਾ ਤੇ ਸਾਰੇ ਪਾਸੇ ਅਸੀਂ ਇਹ ਜਿਹੜੇ ਸਮੱਗਲਰਸ ਐ ਇਹਨਾਂ ਨੂੰ ਸਖਤ ਮਤਲਬ ਕਾਰਵਾਈ ਕਰਕੇ ਇਹਨਾਂ ਨੂੰ ਪੇਸ਼ ਅਦਾਲਤ ਕਰਾਂਗੇ ਸਰ ਈਗਲ ਵਾਟ ਨਤੀਜੇ ਮਿਲੇ ਹਨ ਹਾਂ ਬਿਲਕੁਲ ਉ ਤਾਂ ਹੀ ਦਾ ਇਹ بار-ਬਾਰ ਅਸੀਂ ਇਹ ਆਪਰੇਸ਼ਨਸ ਕੰਡਕਟ ਕਰਦੇ ਆਂ ਇਹ ਪੂਰਾ ਸਾਡੇ ਸੀਨੀਅਰ ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਹੀ ਇਹ ਆਪਰੇਸ਼ਨ ਚੱਲ ਰਿਹਾ ਹੈ ਪਹਿਲਾਂ ਵੀ ਜਿਹੜੇ 4 ਆਪਰੇਸ਼ਨ ਹੋਏ ਉਹਨਾਂ ਚ ਬੜੀਆਂ ਚੰਗੀਆਂ ਰਕਬੀਆਂ ਆਈਆਂ ਇਹਦੇ ਵਿੱਚ ਜਦੋਂ ਵੀ ਕੋਈ ਵੱਡੀ ਰਿਕਵਰੀ ਹੋਏਗੀ ਜਾਂ ਟੋਟਲ ਰਿਕਵਰੀ ਜਿਹੜੀ ਹੋਏਗੀ ਉਹ ਤੁਹਾਨੂੰ ਅਸੀਂ ਬਾਅਦ ਦੱਸਾਂਗੇ ਤੇ ਸਾਰਿਆਂ ਨੂੰ ਮੁਬਾਰਕ ਇਦਾਂ ਹੀ ਪੁਲਿਸ ਦਾ ਸਾਥ ਦਿੰਦੇ ਰਹੋ ਥੈਂਕ ਯੂ